ਸਤਿ ਸ੍ਰੀ ਅਕਾਲ ਦੋਸਤੋ। ਜ਼ਿੰਦਗੀ ਵਿੱਚ ਕੁਝ ਅਜਿਹੇ ਕੰਮ ਹੁੰਦੇ ਹਨ ਜੋ ਸਿਰਫ ਤੇ ਸਿਰਫ ਤੁਸੀਂ ਹੀ ਕਰਨੇ ਹੁੰਦੇ ਹਨ। ਐਸੇ ਕੰਮਾਂ ਨੂੰ ਜ਼ਿੰਮੇਵਾਰੀ ਵੀ ਕਹਿ ਸਕਦੇ ਹਾਂ। ਆਪਣਾ ਕੰਮ ਆਪ ਹੀ ਕਰਨਾ ਪੈਂਦਾ ਹੈ। ਆਪਣਾ ਕੰਮ ਆਪਣੀ ਜ਼ਿੰਮੇਵਾਰੀ। ਆਮ ਸ਼ਬਦਾਂ ਵਿੱਚ ਦੇਖੀਏ ਤਾਂ ਦੂਜਿਆਂ ਤੇ ਭਰੋਸਾ ਕਰਨਾ ਤਾਂ ਠੀਕ ਹੈ, ਪਰ ਅਸਲੀ ਸਫਲਤਾ ਤਦ ਹੀ ਮਿਲਦੀ ਹੈ ਜਦ ਇਨਸਾਨ ਆਪਣੀ ਮਿਹਨਤ ਤੇ ਭਰੋਸਾ ਕਰਦਾ ਹੈ। ਜਦ ਕੰਮ ਤੇਰਾ ਫਿਰ ਤੂੰ ਹੀ ਕਰਨਾ, ਕਿਉਂਕਿ ਕੋਈ ਹੋਰ ਤੇਰੇ ਜਿਹਾ ਜਜ਼ਬਾ ਨਹੀਂ ਰੱਖਦਾ ਹੈ। ਆਪਣਾ ਕੰਮ ਆਪ ਕਰਨ ਦੇ ਨਾਲ ਕੰਮ ਵਿੱਚ ਨਿਖਾਰ ਵੀ ਆ ਜਾਂਦਾ ਹੈ। ਇਸ ਨਾਲ ਸ਼ਖਸੀਅਤ ਵਿੱਚ ਵੀ ਫਰਕ ਦਿਖਣ ਲੱਗ ਜਾਂਦਾ ਹੈ। ਦੁਨੀਆ ਸਲਾਹਾਂ ਤਾਂ ਵਧੀਆ ਤੋਂ ਵੀ ਵਧੀਆ ਦੇਵੇਗੀ, ਪਰ ਮਿਹਨਤ ਆਪਣੇ ਹੱਥਾਂ ਨਾਲ ਕੀਤੇ ਕੰਮਾਂ ਦੇ ਨਾਲ ਹੀ ਰੰਗ ਲਿਆਂਦੀ ਹੈ। ਆਪਣੇ ਲਈ ਕੀਤੇ ਕੰਮ ਦੇ ਨਾਲ ਜਿੱਥੇ ਇਨਸਾਨ ਖੜਦਾ ਹੈ ਤਾਂ ਰੱਬ ਵੀ ਉੱਥੇ ਖੜ ਜਾਂਦਾ ਹੈ। ਇਸ ਲਈ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਕਰਮ ਹੀ ਰੱਬ ਹੈ। ਜ਼ਿੰਦਗੀ ਦੇ ਹਰ ਮੋੜ ਤੇ ਚਾਹੇ ਲੋਕ ਸਾਥ ਦੇਣ ਜਾਂ ਨਾ ਦੇਣ, ਪਰ ਆਪਣਾ ਕੰਮ ਤਾਂ ਆਪ ਹੀ ਕਰਨਾ ਪੈਂਦਾ ਹੈ। ਜ਼ਿੰਦਗੀ ਦਾ ਨਿਯਮ ਇਹ ਵੀ ਹੈ ਕਿ ਕੋਈ ਆਵੇ ਜਾਂ ਨਾ ਆਵੇ, ਕੋਈ ਸਹਾਰਾ ਮਿਲੇ ਜਾਂ ਨਾ ਮਿਲੇ, ਜੇ ਸੁਪਨਾ ਤੁਹਾਡਾ ਆਪਣਾ ਹੈ ਤਾਂ ਉਸ ਸੁਪਨੇ ਦੇ ਲਈ ਕੰਮ ਵੀ ਤੁਹਾਨੂੰ ਆਪ ਨੂੰ ਹੀ ਕਰਨਾ ਪਵੇਗਾ। ਰੱਬ ਵੀ ਉਸ ਦਾ ਸਾਥ ਦਿੰਦਾ ਹੈ ਜੋ ਉੱਠ ਕੇ ਆਪਣਾ ਰਾਹ ਆਪ ਬਣਾਉਂਦਾ ਹੈ। ਕੰਮ ਨੂੰ ਕਰਨ ਦਾ ਤੇਰਾ ਆਪਣਾ ਤਰੀਕਾ ਹੋ ਸਕਦਾ ਹੈ, ਜਿਵੇਂ ਹੱਸ ਕੇ ਕਰ ਲਿਆ ਭਾਵੇਂ ਰੋ ਕੇ ਕਰ ਲਿਆ, ਪਰ ਜਦ ਕੰਮ ਤੇਰਾ ਤਾਂ ਤੂੰ ਅਤੇ ਤੈਨੂੰ ਹੀ ਕਰਨਾ ਪੈਣਾ ਹੈ। ਕੰਮ ਤਾਂ ਕਰਨਾ ਹੀ ਪੈਂਦਾ ਹੈ, ਚਾਹੇ ਮੌਜਾਂ ਮਾਣ ਕੇ ਕਰ ਲਿਆ ਜਾਵੇ ਜਾਂ ਮੁਸ਼ਕਿਲ ਹਾਲਾਤਾਂ ਵਿੱਚ ਰੋ ਰੋ ਕੇ ਕਰ ਲਿਆ ਜਾਵੇ। ਜ਼ਿੰਦਗੀ ਕਿਸੇ ਦੇ ਲਈ ਨਹੀਂ ਰੁਕਦੀ ਹੈ, ਸਮਾਂ ਵੀ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ ਹੈ। ਜਿੱਤ ਹਮੇਸ਼ਾ ਹੀ ਉਸ ਇਨਸਾਨ ਦੀ ਹੁੰਦੀ ਹੈ ਜੋ ਹਾਲਾਤਾਂ ਨੂੰ ਨਹੀਂ ਰੋਂਦਾ, ਭਾਵ ਸ਼ਿਕਵਾ ਨਹੀਂ ਕਰਦਾ, ਪਰ ਉਹਨਾਂ ਹਾਲਾਤਾਂ ਵਿੱਚੋਂ ਰਾਹ ਬਣਾਉਂਦਾ ਜਾਂਦਾ ਹੈ। ਜ਼ਿੰਦਗੀ ਦਾ ਇੱਕ ਇਹ ਵੀ ਨਿਯਮ ਹੈ ਕਿ ਚਾਹੇ ਹਾਲਾਤ ਕਿੰਨੇ ਵੀ ਔਖੇ ਕਿਉਂ ਨਾ ਹੋ ਜਾਣ, ਜੇ ਮਕਸਦ ਵੱਡਾ ਹੈ ਤਾਂ ਰੁਕਣਾ ਨਹੀਂ ਬਣਦਾ ਹੈ, ਬਲਕਿ ਹਰ ਹਾਲ ਕੰਮ ਕਰਦੇ ਰਹਿਣਾ ਚਾਹੀਦਾ ਹੈ। ਜ਼ਿੰਦਗੀ ਹਮੇਸ਼ਾ ਹੀ ਆਸਾਨ ਨਹੀਂ ਹੁੰਦੀ ਹੈ। ਜੋ ਇਨਸਾਨ ਕੁਝ ਕਰਨ ਦੀ ਇੱਛਾ ਰੱਖਦਾ ਹੈ, ਉਹ ਹਰ ਹਾਲ ਕੰਮ ਕਰਦਾ ਹੈ। ਰਾਹ ਰੁਕਦੇ ਨੇ, ਲੋਕ ਹਿੰਮਤ ਤੋੜਦੇ ਨੇ, ਪਰ ਅਸਲੀ ਯੋਧਾ ਉਹ ਹੁੰਦਾ ਹੈ ਜੋ ਹਾਲਾਤ ਨਾਲ ਡਟ ਕੇ ਮੁਕਾਬਲਾ ਕਰਦਾ ਹੈ। ਸਫਲਤਾ ਕਿਸੇ ਦੀ ਉਡੀਕ ਨਹੀਂ ਕਰਦੀ ਹੈ, ਇਸ ਲਈ ਕੰਮ ਤੈਨੂੰ ਹੀ ਕਰਨਾ ਪੈਣਾ ਹੈ ਅਤੇ ਹਰ ਹਾਲ ਵਿੱਚ ਕਰਨਾ ਹੀ ਪੈਣਾ ਹੈ। ਜ਼ਿੰਦਗੀ ਕਦੀ ਇੱਕ ਸਮਾਨ ਨਹੀਂ ਰਹਿੰਦੀ ਹੈ। ਇੱਥੇ ਕਦੀ ਧੁੱਪ ਅਤੇ ਕਦੀ ਛਾਂ ਦਾ ਕੰਮ ਬਣਿਆ ਹੀ ਰਹਿੰਦਾ ਹੈ। ਕਦੀ ਤਾਂ ਹੱਸਣ ਵਾਲੇ ਪਲ ਹੁੰਦੇ ਹਨ ਅਤੇ ਕਦੀ ਹੰਝੂਆਂ ਦੇ ਦਿਨ ਆ ਜਾਂਦੇ ਹਨ, ਪਰ ਜਿੱਤ ਉਸ ਦੀ ਹੁੰਦੀ ਹੈ ਜੋ ਹਾਲਾਤਾਂ ਨੂੰ ਮੰਜ਼ਿਲ ਦੇ ਰਸਤੇ ਦੇ ਉੱਤੇ ਆਉਣ ਹੀ ਨਹੀਂ ਦਿੰਦਾ ਹੈ। ਸੋ ਆਓ ਹੁਣ ਤੱਕ ਦੀ ਹੋਈ ਸਾਰੀ ਗੱਲਬਾਤ ਨੂੰ ਦੁਬਾਰਾ ਵਿਅਕਤ ਕਰਨ ਦੀ ਕੋਸ਼ਿਸ਼ ਕਰ ਲਈਏ ਇੱਕ ਕਾਵਿਮਈ ਰੰਗ ਦੇ ਨਾਲ।
ਜਦ ਕੰਮ ਤੇਰਾ ਫਿਰ ਤੂੰ ਹੀ ਕਰਨਾ, ਜਦ ਕੰਮ ਤੇਰਾ ਫਿਰ ਤੂੰ ਹੀ ਕਰਨਾ, ਤੈਨੂੰ ਹੀ ਕਰਨਾ ਪੈਣਾ ਹੈ। ਜਦ ਕੰਮ ਤੇਰਾ ਫਿਰ ਤੂੰ ਹੀ ਕਰਨਾ, ਤੈਨੂੰ ਹੀ ਕਰਨਾ ਪੈਣਾ ਹੈ। ਹੱਸ ਕੇ ਭਾਵੇਂ ਰੋ ਕੇ ਕਰ ਲੈ, ਹੱਸ ਕੇ ਭਾਵੇਂ ਰੋ ਕੇ ਕਰ ਲੈ, ਹਰ ਹਾਲ 'ਚ ਕਰਨਾ ਪੈਣਾ ਹੈ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਕੰਟੈਂਟ ਵਧੀਆ ਲੱਗਾ। ਹੌਸਲਾ ਅਫਜ਼ਾਈ ਲਈ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਜਲਦ ਮਿਲਦੇ ਹਾਂ ਇੱਕ ਨਵੇਂ ਕੰਟੈਂਟ ਦੇ ਨਾਲ। ਧੰਨਵਾਦ।